ਤੁਸੀਂ ਕਿੱਥੇ ਤੁਰੇ ਫਿਰਦੇ ਹੋ? ਇਹ ਦੁਨੀਆ ਬਹੁਤ ਜ਼ਿਆਦਾ ਅੱਗੇ ਲੰਘ ਚੁੱਕੀ ਆ। ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ ਨਾ, ਇਹਦੇ ਵਿੱਚ ਭਾਰਤੀ ਫੌਜੀਆਂ ਨੇ ਇਹ ਵੀਡੀਓ ਰਿਕਾਰਡ ਕੀਤੀ ਹੈ। ਇਹਦੇ ਵਿੱਚ ਕੀ ਦੇਖਣ ਨੂੰ ਮਿਲੀ ਜਾਂਦਾ ਹੈ ਕਿ ਚੀਨੀ ਸਰਹੱਦ ਦੇ ਉੱਤੇ ਇੱਕ ਰੋਬੋਟ ਹੈ, ਜਿਹੜਾ ਕਿ ਚੀਨੀ ਸਰਹੱਦ ਨੂੰ ਸੁਰੱਖਿਆ ਪ੍ਰਦਾਨ ਕਰੀ ਜਾਂਦਾ ਹੈ। ਇੰਨੀ ਹਾਈ technology china ਅੰਦਰ ਹੈਗੀ ਆ, ਉਹਨਾਂ ਨੇ ਰੋਬੋਟਸ ਲਾਤੇ ਆਪਣੀਆਂ ਸਰਹੱਦਾਂ ਉੱਤੇ ਤਾਂ ਕਿ ਕੋਈ ਜਾਨ ਮਾਲ ਦਾ ਨੁਕਸਾਨ ਨਾ ਹੋਵੇ। ਪਰ ਸਾਡੇ ਇੱਥੇ ਇੰਡੀਆ ਦੇ ਵਿੱਚ ਕੀ ਹੁੰਦਾ? ਇਲੈਕਸ਼ਨ ਜਦੋਂ ਵੀ ਕਿਤੇ ਨਾ ਕਿਤੇ ਹੁੰਦੇ ਨੇ ਤਾਂ ਉਦੋਂ ਕੋਈ ਨਾ ਕੋਈ ਆਤੰਕਵਾਦੀ ਇਹੋ ਜਿਹੀ ਘਟਨਾ ਹੁੰਦੀ ਹੈ ਜਿਹਦੇ ਵਿੱਚ ਬੰਬ ਬਲਾਸਟ ਕਰਾਏ ਜਾਂਦੇ ਨੇ ਤੇ ਸੈਂਕੜੇ ਹਿੰਦੁਸਤਾਨੀ ਲੋਕਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਸਾਡੇ ਇੱਥੇ ਇਹੋ ਜਿਹੀ ਟੈਕਨੋਲੋਜੀ ਤਾਂ ਨੇੜੇ ਤੇੜੇ ਵੀ ਨਹੀਂ ਹੈਗੀ। ਜੇ ਹੁਣ ਭਾਰਤ ਤੇ ਚਾਈਨਾ ਦੀ ਜੰਗ ਲੱਗਦੀ ਹੈ ਤਾਂ ਚਾਈਨਾ ਦੀ ਤਰਫੋਂ ਰੋਬੋਟਸ ਲੜਨਗੇ, ਜਿਹੜੇ ਕਿ ਇਨਸਾਨਾਂ ਨਾਲ ਮੁਕਾਬਲਾ ਕਰਨਗੇ ਤੇ ਇਨਸਾਨਾਂ ਦਾ ਕੋਈ ਮੁਕਾਬਲਾ ਨਹੀਂ ਹੋਣਾ ਉਹਨਾਂ ਦੇ ਨਾਲ। ਤੁਹਾਡਾ ਕੀ ਕਹਿਣਾ ਹੈ ਇਸ ਰਿਪੋਰਟ ਦੇ ਉੱਤੇ? ਆਖਿਰ ਭਾਰਤ ਦੇ ਅੰਦਰ ਕਦੋਂ ਤੱਕ ਇਹੋ ਜਿਹੀ ਟੈਕਨੋਲੋਜੀ ਆ ਸਕਦੀ ਹੈ? ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ।